ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਦੋਸਤੋ, ਰਵਣੇ ਦੇ ਘਰੇ ਆਏ ਆ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ। ਜਿਆਦੇ ਨਾ ਕਿ ਇਹਦੇ ਕੋਲੇ ਜਰਸੀਆਂ ਦੇ ਹੁੰਦੇ ਆ, ਵਿੱਚ ਅਮਰੀਕਨਾਂ ਵੀ ਆ ਜਾਂਦੀਆਂ, ਪਰ ਜਿਆਦੇ ਵਹਿੜਾਂ ਜਰਸੀ ਹੁੰਦੀਆਂ। ਜਦੋਂ ਮਰਜ਼ੀ ਆ ਜਾਓ ਰਾਏਕੋਟ ਵਾਲੇ ਇਸ ਏਰੀਏ ਚੋਂ, ਇਹ ਮੁੰਡੇ ਦੇ ਮੁੱਲ ਰੇਟ ਜਾਇਜ਼ ਹੀ ਹੁੰਦੇ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ, ਇਨਫੋਰਮੇਸ਼ਨ ਲੈ ਦੇਣਾ। ਅੱਜ ਵੀ ਜਰਸੀਆਂ ਹੀ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤਾਂ ਨਹਾਤਾ ਫਿਰਦਾ।
ਹਾਂ, ਨਾਲੇ ਵੀਰੇ ਟਾਈਮ ਨਾਲ ਕੰਮ ਨਿਬੜ ਗਿਆ ਸੀਗਾ।
ਹੂੰ, ਠੀਕ ਹੈ। ਐਡਰੈਸ ਨਾਮ ਦੱਸ ਦੇ,
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਦੱਸ ਦੇ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਜਰਸੀਆਂ ਵਿਕਾਊ ਇਧਰੋਂ ਲੱਗੀ ਕਿ ਉਧਰੋਂ?
ਹਾਂ, ਜਰਸੀਆਂ ਵਿਕਾਊ ਵੀਰੇ। ਹਾਂ, ਇਧਰੋਂ ਲੱਗ ਗਿਆ ਨਾ ਵੀਰੇ।
ਦੱਸ ਇਹਦੇ ਬਾਰੇ ਫਿਰ।
ਇਹ ਵੀਰੇ ਦੰਦੋਂ ਖੀਰੀ ਆ।
ਦੁੱਧ ਵਾਲੇ ਦੰਦਾਂ 'ਚ?
ਹਾਂ, ਕੱਚੀ ਖੀਰੀ ਆ ਵੀਰੇ।
ਠੀਕ ਹੈ।
ਤੇ ਵੀਰੇ ਇਹਦੇ ਦੋ ਮਹੀਨੇ ਬਾਕੀ ਪਏ ਆ।
ਸੱਤਾਂ ਦੀ ਗੱਭਣ ਆ,
ਸੱਤਾਂ ਦੀ ਕੰਪਲੀਟ ਆ ਵੀ, ਜਿਹਨੇ ਲੈਣੀ ਆ ਵੀ ਅਗਲਾ ਚੈੱਕ ਕਰਾ ਲਵੇ। ਬਾਕੀ ਗੱਦੀ ਪੱਟੀ ਫਿਰਦੀ ਆ।
ਜਾਇਜ਼ ਆ ਮੁੱਲ,
ਬਾਕੀ ਆਪ ਡੈਨਮਾਰਕ ਦੀ, ਮੈਨੂੰ ਲੱਗਿਆ ਨਹੀਂ ਪਤਾ ਕਿਹੜੇ ਟੀਕੇ ਦੀ ਆ।
ਜਾਇਜ਼ ਆ ਮੁੱਲ।
ਇਹ ਵੀਰੇ ਚਾਲੀ ਹਜ਼ਾਰ ਦੇ ਦਾਂਗੇ,
ਕੱਢ ਬਾਹਰ ਨੂੰ।
ਕਿਉਂਕਿ ਤੀਹ ਤੀਹ ਹਜ਼ਾਰ ਦੀਆਂ ਵੀਰੇ ਬੰਡਲਾਂ ਵੱਛੀਆਂ ਵਿਕੀ ਜਾਂਦੀਆਂ ਕੁਆਲਿਟੀ ਵਾਲੀਆਂ।
ਇਹ ਤਾਂ ਗੱਲ ਹੈਗੀ ਆ।
ਬਾਕੀ ਬੱਸੀ ਦੀ ਕੁਆਲਿਟੀ ਪੂਰੀ ਬਹੁਤ ਆ, ਦੰਦ ਵੀ ਦਿਖਾ ਦੇ ਵੀਰੇ।
ਹੂੰ ਦੋਸਤੋ, ਮੂੰਹ ਮੱਥੇ ਦੀ ਸੋਹਣੀ ਆ, ਦੰਦੀ ਤੁਹਾਨੂੰ ਵਿਖਾ ਦਿੰਨੇ ਆ। ਸਹੀ ਆ, ਮੋਤੀਆਂ ਵਾਂਗੂ ਚਿਣੇ ਪਏ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ, ਸੱਤਾਂ ਦੀ ਗੱਭਣ, ਚੈੱਕ ਪਾਸ ਹੈ। ਜਿਹਦੇ ਪਸੰਦ ਆਊ, ਰਵਣਾ ਕਹਿੰਦਾ ਸਾਡੀ ਤਸੱਲੀ ਕਰਾਈ ਵੀ ਹੈ। ਅਗਲਾ ਆਪਦਾ ਡਾਕਟਰ ਲਈ ਜਾਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਤੇ ਜੇ ਕੋਈ ਭੈਣ ਭਰਾ ਡਾਕਟਰ ਨਹੀਂ ਲਿਆ ਸਕਦਾ ਤਾਂ ਰਵਣਾ ਕਹਿੰਦਾ ਮੈਂ ਆਪਦੇ ਇੱਥੋਂ ਵੀ ਡਾਕਟਰ ਸੱਦ ਦੂੰਗਾ ਤੇ ਚੈੱਕ ਕਰਾ ਕੇ ਦੇ ਦਿਆਂਗੇ। ਸਾਡੇ ਵੱਲੋਂ ਸੱਤਾਂ ਦੀ ਗੱਭਣ ਚੈੱਕ ਪਾਸ ਆ, ਦੋ ਮਹੀਨੇ ਦੇ ਰਹਿ ਗਏ ਆ, ਚਾਰ ਹੀ ਥਣ, ਗੁਲਾਬੀ ਹਾਥੀ ਚਵਾਈ ਵਾਲੇ।
ਬਾਕੀ ਇਹ ਪਲੂਣ ਆ, ਸੀਲ ਬਹੁਤ ਆ,
ਹੂੰ ਮੂੰਹ ਮੱਥੇ ਦੀ ਸੋਹਣੀ ਆ, ਆਪ ਡੈਨਮਾਰਕ ਦੀ ਆ, ਲੱਗਿਆ ਨਹੀਂ ਪਤਾ ਬਾਈ ਕਹਿੰਦਾ ਕੀ ਤੋਂ ਗੱਭਣ ਆ।
ਲੱਗਿਆ ਨਹੀਂ ਪਤਾ ਕਿਹੜਾ।
ਚਾਲੀ ਹਜ਼ਾਰ ਦੀ ਦੇ ਦੇਣੀ ਆ। ਜੇ ਕੋਈ ਭੈਣ ਭਰਾ ਦੋ ਕੁ ਮਹੀਨੇ ਸਾਂਭ ਲੈਂਦਾ, ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਯਾਨੀ ਕਿ ਜਾਤ ਬਰੀਡ ਬਹੁਤ ਹੈ ਤੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਜੇ ਕਿਸੇ ਨੇ ਤਿਆਰ ਕਰਕੇ ਵੇਚਣੀ ਹੋਈ ਤਾਂ ਵੀ ਚਾਰ ਪੈਸੇ ਵਧੀਆ ਵਟਾ ਜੂ, ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਤੇ ਤਾਂ ਵੀ ਚੰਗੀ ਆ।
ਲੈ ਵੀਰੇ ਸੀਲ ਤਾਂ ਦੇ ਲੈ।
ਹੂੰ ਡਿਊਟੀ ਬਹੁਤ ਚੰਗੀ ਹੈ, ਕੋਈ ਵਾਧੂ ਫੂਟ ਛਾਂਗ ਹੈ ਨਹੀਂ। ਜਰਸੀ ਬਰੀਡ ਦੀ, ਪਹਿਲਾ ਸੂਆ, ਦੁੱਧ ਵਾਲੇ ਦੰਦਾਂ 'ਚ, ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਜਰਸੀ। ਲੈ ਜਾ ਰਮਣੇ, ਦੋ ਮਹੀਨੇ ਰਹਿ ਗਏ ਇਹਦੇ। ਦੋਵਾਂ ਮਹੀਨਿਆਂ 'ਚ ਜੇ ਕੋਈ ਭੈਣ ਭਰਾ ਇਹਨੂੰ ਦੋ ਗੱਟੇ ਫੀਡ ਦੇ ਪਾ ਲੈਂਦਾ ਨਾ, ਤੇ ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ।
ਤੇ ਦੋ ਇੱਧਰ ਵਹਿੜਾਂ। ਰਮਣੇ ਦੋ ਨੰਬਰ ਤੇ ਆ ਜਾ।
ਵੀਰੇ ਇਹ ਮੂੰਹੋਂ ਚਾਰ ਦੰਦ ਆ ਤੇ ਇਹ ਵੀਰੇ ਆਪ ਨਹੀਂ ਮੈਨੂੰ ਪਤਾ ਕਿਹੜੇ ਟੀਕੇ ਦੀ ਆ।
ਠੀਕ ਹੈ,
ਇਹਦੇ ਲੱਗਿਆ ਪੰਜਾਹ ਜ਼ੀਰੋ ਪੰਜ ਛਿਆਹਠ ਦਾ ਟੀਕਾ ਲੱਗਿਆ ਡੈਨਮਾਰਕ ਦਾ।
ਠੀਕ ਹੈ, ਠੀਕ ਹੈ।
ਇਹਦੇ ਵੀਰੇ ਦੋ ਮਹੀਨੇ ਬਾਕੀ ਪਏ ਆ।
ਜਿਹੜੀ ਮਰਜ਼ੀ ਲੈ ਜੇ, ਦੋਵੇਂ ਸੱਤਾਂ ਸੱਤਾਂ ਦੀਆਂ ਗੱਭਣ।
ਹਾਂ, ਦੋਵੇਂ ਸੱਤਾਂ ਹੱਥਾਂ ਨੇ ਵੀਰੇ।
ਇਹ ਕਿੰਨੇ ਦੀ? ਜਾਇਜ਼ ਆ ਮੁੱਲ।
ਇਹਦਾ ਵੀਰੇ ਬਿਆਲੀ ਹਜ਼ਾਰ ਰੁਪਇਆ,
ਜੇ ਕੋਈ ਜੋੜਾ ਲੈ ਲੈਂਦਾ, ਕੱਢ ਬਾਹਰ ਨੂੰ।
ਅੱਸੀ ਹਜ਼ਾਰ ਦੇ ਦਾਂਗੇ ਵੀਰੇ ਜੋੜਾ, ਕਿਉਂਕਿ ਇਹਦਾ ਬੱਸੀ ਦਾ ਵਜਨ ਉਦੋਂ ਥੋੜਾ ਵੱਧ ਆ।
ਠੀਕ ਹੈ।
ਹਾਂ, ਬਾਕੀ ਚਾਰ ਹੀ ਥਾਣਾ ਦਿਖਾ ਦਿਓ ਵੀਰੇ, ਥਾਣਾ ਹੋਈ ਲਿਓਟੀ ਦੇ ਨਿਗਾਹ ਮਾਰ ਕੇ।
ਇਹ ਵੀ ਸੱਤਾਂ ਦੀ ਆ, ਭਾਵੇਂ ਇੱਕ ਨੰਬਰ ਲੈ ਲਓ ਭਾਵੇਂ ਦੋ ਨੰਬਰ ਲੈ ਲਓ, ਦੋਵੇਂ ਸੱਤਾਂ ਸੱਤਾਂ ਮਹੀਨਿਆਂ ਦੀਆਂ ਗੱਭਣਾਂ, ਚੈੱਕ ਪਾਸ ਹੈ। ਇੱਕ ਨੰਬਰ ਖੀਰੀ ਆ, ਦੋ ਨੰਬਰ ਚਾਰ ਦੰਦ ਹੈ। ਇੱਕ ਨੰਬਰ ਨੂੰ ਦੋ ਨੰਬਰ 'ਚ ਵਜਨ ਵੱਧ ਹੈ। ਮੁੱਲ ਇਹਦਾ ਬਿਆਲੀ ਹੈ। ਜੇ ਕੋਈ ਜੋੜਾ ਲੈ ਲੈਂਦਾ, ਭਾਈ ਕਹਿੰਦਾ ਦੋ ਹਜ਼ਾਰ ਛੱਡ ਦੂੰ, ਅੱਸੀ ਦਾ ਦੇ ਦੂੰ, ਵਿੱਚੋਂ ਛੋੜ ਛੱਪਾ ਮਾਨ ਤਾਨ ਕਰ ਦੂਗਾ। ਜਰਸੀ ਬਰੀਡ ਦੀਆਂ ਦੋ ਪਹਿਲਣਾ, ਸੱਤਾਂ ਸੱਤਾਂ ਮਹੀਨਿਆਂ ਦੀਆਂ ਸੋਹਣੀਆਂ ਵਹਿੜਾਂ, ਚੈੱਕ ਪਾਸ ਹੈ ਤੇ ਸੀਲ ਸਾਊ ਦੋਵੇਂ ਪੂਰੀਆਂ ਵਾਧੂ, ਫੋਟ ਛਾਂਗ ਦੋਵਾਂ ਨਗਾਂ ਚੋਂ ਕਿਸੇ ਦੇ ਵੀ ਭੋਰਾ ਨਹੀਂ। ਠੀਕ ਆ। ਸੱਤਾਂ ਸੱਤਾਂ ਮਹੀਨਿਆਂ ਦੀਆਂ ਗੱਭਣਾਂ, ਚੈੱਕ ਪਾਸ, ਜਰਸੀ ਬਰੀਡ ਦੀਆਂ ਦੋਵਾਂ ਦੋਵਾਂ ਮਹੀਨਿਆਂ ਦੀਆਂ ਕੱਚੀਆਂ ਵਹਿੜਾਂ। ਜਾਨਵਰ ਚੰਗੇ ਆ, ਜੇ ਕੋਈ ਭੈਣ ਭਰਾ ਹਾਂ ਚੰਗੀ ਸੇਵਾ ਸੰਭਾਲ ਦੋ ਮਹੀਨੇ ਕਰ ਲੈਂਦਾ, ਤਿਆਰ ਕਰਕੇ ਵੀ ਸੇਲ ਕਰਦਾ, ਤਾਂ ਵੀ ਕਰਮ ਵਾਲੀਆਂ ਵਧੀਆ ਪੈਸੇ ਵਟਾ ਜਾਣਗੀਆਂ।
ਜੋੜਾ ਇਕੱਠੇ ਹੀ ਬੰਨ ਦਿੰਦੇ ਆ।
ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਤੇ ਚਲੋ ਅੱਜ ਕੱਚੀਆਂ ਭਾਅ 'ਚ ਮਿਲ ਜਾਣਗੀਆਂ। ਐ ਤੇ ਆ ਜਾ ਰਮਣੇ।
ਇਹ ਵੀਰੇ ਐਰ ਸੈਰ ਆ ਗਈ
ਠੀਕ ਹੈ,
ਤੇ ਇਹਦਾ ਵੀਰੇ ਸਹੀ ਦੂਜਾ ਸੂਆ ਗਾ। ਪਹਿਲੇ ਸੂਏ ਵੀਰੇ ਦੁੱਧ ਦਿੱਤਾ ਅਠਾਰਾਂ ਕਿਲੋ, ਬਾਕੀ ਅਗਲੇ ਨੇ ਆਪਣੀ ਸਮਝ ਨਾਲ ਦੇਖਣਾ ਵੀ ਅਗਲਾ ਵੀਹ ਲਊਗਾ, ਪੰਦਰਾਂ ਲਊਗਾ, ਦਸ ਲਊਗਾ।
ਠੀਕ ਹੈ, ਸਹੀ ਆ।
ਠੀਕ ਨੀ ਗੱਲ? ਜਿੰਨਾ ਕੁ ਪਾਵਾਂਗੇ ਉਨਾ ਕੁ ਆਪਾਂ ਕੱਢ ਲਾਂਗੇ।
ਹੂੰ
ਆਪਾਂ ਨਹੀਂ ਕਹਿੰਦਾ ਅਗਲਾ ਐ ਨਾ ਕਹੇ ਵੀ ਇਹਨੇ ਕਿਹਾ ਵੀ ਅਠਾਰਾਂ ਕਿਲੋ ਚੋਇਆ, ਮੈਂ ਤਾਂ ਕਹਿੰਦਾ ਇਹਨੇ ਦਸ ਕਿਲੋ ਦਿੱਤਾ ਹੋਇਆ।
<laughs> ਸਹੀ ਹੈ।
ਠੀਕ ਨੀ ਗੱਲ? ਉਹ ਅਗਲੇ ਨੇ ਦੇਖਣਾ ਵੀ ਇਹ ਕਿੰਨਾ ਚੋਲਾਂਗੇ।
ਹਾਂ, ਕਿੰਨਾ ਚਿਰ ਪਿਆ?
ਇਹਦੇ ਵੀਰੇ ਵੀਹ ਦਿਨ ਕਾਗਜ਼ਾਂ 'ਚ ਪਏ ਆ।
ਕਿੰਨੇ ਦੀ? ਜਾਇਜ਼ ਆ ਮੁੱਲ, ਵੀਹ ਦਿਨ ਸਾਂਭਣੀ ਵੀ ਆ ਗੱਲ ਨੇ
ਇਹ ਵੀਰੇ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਮਾਨਤਾ।
ਮਾਨਤਨ ਕਰ ਵੀਰੇ, ਤੁਹਾਨੂੰ ਪਤਾ ਬੈੜ ਕਿੱਡੀ ਵੱਡੀ ਆ, ਬੈੜ ਵੀ ਸੱਠ ਪੈਂਹਠ ਹਜ਼ਾਰ ਦੀ ਪੋਲੇ ਹੱਥ ਨਾਲ।
ਹੂੰ ਇਹ ਤਾਂ ਗੱਲ। ਹੂੰ ਕੱਢੀਏ ਬਾਹਰ ਨੂੰ ਦੋਸਤੋ।
ਐ ਐ ਨੀ ਪਾ ਸੱਤਰ ਦੀ ਪੈ ਜਾਵੇ ਵੀਰੇ, ਕੋਈ ਰੰਗ ਨੂੰ ਇਹਦਾ ਬਹੁਤ ਘੱਟ ਮਿਲਦਾ।
ਹੂੰ ਸਹੀ ਹੈ। ਇਹ ਵੀਹਾਂ ਦਿਨਾਂ ਦੀ ਕੱਚੀ ਆ ਡੇਟ ਮੁਤਾਬਕ। ਵੀਰ ਕਹਿੰਦਾ ਦੁੱਧ ਦਿੱਤਾ ਅਠਾਰਾਂ ਲੀਟਰ ਪਹਿਲਾਂ ਨੇ, ਬਾਕੀ ਗਾਰੰਟੀ ਕੋਈ ਨਹੀਂ। ਇਹ ਵੀਹ ਪਿਆ ਜੇ, ਇਹ ਪੰਦਰਾਂ ਪਿਆ ਜੇ, ਇਹ ਬਾਈ ਕਹਿੰਦਾ ਦਸ ਪਿਆ ਜੇ। ਉਹ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਇਹਦੀ ਵੀ ਖਰੀਦੀ ਵੀ ਆ। ਗੱਲਾਂ ਵੀਰ ਨੇ ਸਾਫ਼ ਹੀ ਕਰਤੀਆਂ। ਇਹ ਵੀਹ ਵੀ ਦੇ ਸਕਦੀ ਆ, ਦਸ ਵੀ ਦੇ ਸਕਦੀ ਆ। ਵੀਹ ਦਿਨ ਪਏ ਆ।
ਬੱਸੀਆਂ ਤੋਂ ਕਰ
ਇਹ ਦੇ ਦੇਣੀ ਆ ਪੰਜਾਹ ਤੇ ਤਿੰਨ, ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ।
ਕੱਦ ਕੁੱਦ ਇਹਦਾ ਵੀ ਪੂਰਾ ਹੀ ਆ।
ਸੀਲ ਸਾਊ ਸਾਰੇ ਨਾਗ ਹੀ ਪੁੱਲ ਆ, ਭਾਵੇਂ ਜਿਹੜਾ ਮਰਜ਼ੀ ਨਾਗ ਲੈ ਲਓ।
ਚਾਰ ਹੀ ਥਣ ਆ ਵੀਰੇ।
ਚਾਰ ਹੀ ਥਣ, ਹੂੰ, ਸਹੀ ਆ। ਤਿੰਨ ਵਹਿੜਾਂ, ਦੋ ਪਹਿਲਾਂ ਵਿਖਾ ਦੀਆਂ, ਤਿੰਨ ਤੁਸੀਂ ਨੰਬਰ ਸਕਰੀਨ ਤੇ ਤੁਸੀਂ ਵੇਖ ਰਹੇ ਆ। ਕਿਸੇ ਦੇ ਵੀ ਫੋਟ ਛਾਂਗ ਹੈ ਨਹੀਂ। ਵਹਿੜਾਂ ਤਿੰਨੇ ਹੀ ਚੰਗੀਆਂ, ਬਸ ਇੰਨਾ ਜ਼ਰੂਰ ਆ ਕਿ ਕੱਚੀਆਂ, ਇਹ ਵੀਹਾਂ ਦਿਨਾਂ ਦੀ ਕੱਚੀ ਆ, ਉਹਨਾਂ ਦੇ ਦੋ ਦੋ ਮਹੀਨੇ ਪਏ ਆ, ਤੇ ਪਰ ਅੱਜ ਮੁੱਲ ਵੀ ਕੱਚੀਆਂ ਵਾਲਾ ਹੀ ਆ। ਤੇ ਜੇ ਕੋਈ ਕੱਚੀਆਂ ਕੱਚੀਆਂ ਸਾਂਭ ਲੈਂਦਾ, ਵਹਿੜਾਂ ਪੂਰੀਆਂ ਚੰਗੀਆਂ, ਜਾਤ ਬਰੀਡ ਫੁੱਲ ਹੀ ਆ, ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਵਧੀਆ ਪੈਸੇ ਵਟਾ ਜਾਣਗੀਆਂ। ਇਹ ਅੱਜ ਦੀ ਵੀਡੀਓ ਦੇ ਵਿੱਚ ਇਹ ਰਵਣੇ ਦੀਆਂ ਤਿੰਨ ਵਹਿੜਾਂ, ਵਹਿੜਾਂ ਚਾਰ ਸੀ, ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਆ, ਯਾਨੀ ਕਿ ਵਹਿੜ ਹਜੇ ਘਰੇ ਹੀ ਖੜੀ ਆ। ਉਹ ਤੇ ਚਲੋ ਆਪਾਂ ਕੈਮਰਾ ਮਾਰਦੇ ਨਹੀਂ, ਵੀਡੀਓ ਦੇ ਸਟਾਰਟਿੰਗ 'ਚ ਕੈਮਰਾ ਮਾਰਿਆ ਸੀਗਾ, ਉਹ ਤੁਸੀਂ ਵੇਖ ਹੀ ਲਈ। ਜਿਹੜੀ ਪਹਿਲਾਂ ਵਹਿੜ ਦਿਸੀ ਆ ਉਹ ਮੇਰੇ ਆਏ ਤੋਂ ਸੌਦਾ ਹੋ ਗਿਆ, ਤੇ ਹੁਣ ਤਿੰਨ ਨਾਗ ਰਹਿ ਗਏ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਤੇ ਇੱਕ ਹੋਰ ਗੱਲ ਆ, ਤੇ ਇਹਦੀ ਬੱਕਰੀ ਸੂਈ ਵੀ ਆ, ਤੇ ਉਹ ਦੋ ਬੱਚੇ ਵੇਚਣੇ ਆ ਰਵਣੇ ਨੇ, ਤੇ ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਚਿੱਟੇ ਬੱਚੇ ਆ, ਬਰਬਰੀ ਨਸਲ ਆ, ਤੇ ਤਾਂ ਵੀ ਫੋਨ ਲਾ ਲਿਓ। ਦੋ ਬੱਚੇ ਆ, ਜੇ ਕਿਸੇ ਨੇ ਵੀਡੀਓ ਤੁਹਾਨੂੰ ਭੇਜ ਦੂ, ਜੇ ਕਿਸੇ ਨੇ ਇੱਕ ਲੈਣਾ ਇੱਕ ਵੀ ਲਿਜਾ ਸਕਦਾ, ਜੇ ਕੋਈ ਦੋ ਲੈਂਦਾ ਤੇ ਦੋਵੇਂ ਵੀ ਲਿਜਾ ਸਕਦਾ, ਦੋਵੇਂ ਮੇਲ ਆ।
ਵੀਡੀਓ ਭੇਜ ਦਾਂਗੇ।
ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।